ਅਪੁਨੇ ਜਨ ਕਾ ਪਰਦਾ ਢਾਕੈ, ਆਪਣੇ ਜਨ ਨੂੰ ਵਡਿਆਈ ਬਖਸ਼ਦਾ ਹੈ, ਇੱਜ਼ਤ ਬਖਸ਼ਦਾ ਹੈ। ਦੂਜੀ ਗੱਲ, ਜਨ ਤੇ ਬਾਅਦ ਵਿੱਚ ਬਣਿਆ, ਸੇਵਕ ਤੇ ਬਾਅਦ ਵਿੱਚ ਬਣਿਆ, ਪਹਿਲੇ ਕਰਮਾਂ ਤੇ ਪਰਦਾ ਪਾ ਦਿੱਤਾ। ਇੰਨਾ ਸੋਹਣਾ ਸਰੀਰ ਦੇ ਕਰਕੇ ਉਹਦੇ ਵਿੱਚ ਬੜਾ ਕੁਝ ਲੁਕੋ ਦਿੱਤਾ, ਖਤਮ ਕਰ ਦਿੱਤਾ। ਅਪੁਨੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਆਪਣੇ ਸੇਵਕ ਦੀ ਇੱਜ਼ਤ ਜ਼ਰੂਰ ਰੱਖਦਾ ਸਰ ਪਰ। ਸਰ ਪਰ ਦਾ ਅਰਥ ਹੁੰਦਾ ਹੈ ਜੀ ਯਕੀਨ ਕਰੋ ਜ਼ਰੂਰ। ਅਪੁਨੇ ਦਾਸ ਕਉ ਦੇ ਵਡਾਈ, ਆਪਣੇ ਸੇਵਕ ਨੂੰ ਮਾਣ ਦਿੰਦਾ, ਵਡਿਆਈ ਬਖਸ਼ਦਾ। ਆਪਣੇ ਸੇਵਕ ਕਉ ਨਾਮ ਜਪਾਈ, ਆਪਣੇ ਸੇਵਕ ਤੋਂ ਆਪ ਕਿਰਪਾ ਕਰਕੇ ਆਪਣਾ ਨਾਮ ਜਪਾਉਂਦਾ ਹੈ ਜੀ। ਸੇਵਕ ਕਉ ਨਿਕਟੀ ਹੋਏ ਦਿਖਾਵੈ, ਸੇਵਕ ਨੂੰ ਨੇੜੇ ਸਭ ਚੀਜ਼ਾਂ ਵਿੱਚ ਵਰਤਦਾ ਮਹਿਸੂਸ ਕਰਵਾ ਦਿੰਦਾ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਾਂ ਜਾਂ ਕਾਚ ਕਿਰਤ ਸੇਵਕ ਕੀ, ਤਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਆਪਣੇ ਸੇਵਕ ਕੀ ਆਪ ਪਤ ਰਾਖੈ। ਪਤ, ਪਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ ਜੀ, ਇੱਜ਼ਤ, ਇੱਜ਼ਤ ਰੱਖਦਾ ਹੈ। ਆਪਾਂ ਪੜ੍ਹਦੇ ਹਾਂ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾ ਕੀ ਗਤ ਮਿਤ ਕੋਇ ਨਾ ਲਾਖੈ। ਪਰਮਾਤਮਾ ਤੇ ਸੇਵਕ ਦੀ ਗਤ ਮਿਤ ਕੋਈ ਨਹੀਂ ਜਾਣ ਸਕਦਾ ਜੀ। ਵਿੱਚੇ ਸੇਵਕ ਤੇ ਵਿੱਚੇ ਪਰਮਾਤਮਾ, ਕਿਉਂਕਿ ਇੰਨੀ ਇੱਜ਼ਤ ਬਖਸ਼ ਦਿੰਦਾ ਹੈ। ਤਾ ਕੀ ਗਤ ਮਿਤ ਕੋਇ ਨਾ ਲਾਖੈ। ਪ੍ਰਭ ਕੇ ਸੇਵਕ ਕਉ ਕੋ ਨਾ ਪਹੁੰਚੈ। ਸੇਵਕ ਦੀ ਬਰਾਬਰੀ ਵੀ ਕੋਈ ਨਹੀਂ ਕਰ ਸਕਦਾ ਜੀ, ਮਹਾਰਾਜ ਕਹਿੰਦੇ।
ਜਿਹਦੇ ਵੱਲ ਰੱਬ ਹੀ ਹੋ ਜਾਵੇ, ਕੋਈ ਕੀ ਕਰ ਸਕਦਾ ਹੈ? ਜਿਸ ਦੇ ਹੋਵੈ ਵੱਲ ਸੋ ਕਦੇ ਨਾ ਹਾਰਦਾ, ਕਿਉਂਕਿ ਵਿਸ਼ਵਾਸ ਹੈ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਪ੍ਰਭ ਕੇ ਸੇਵਕ ਕਉ ਕਉ ਨਾ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਸੇਵਕ ਤੇ ਜੀ ਕਹਿੰਦੇ ਉੱਚੇ ਤੋਂ ਉੱਚੇ ਹੁੰਦੇ ਨੇ। ਉਹ ਭਾਵ ਅਵਸਥਾ ਹੈ ਜਿਹੜੀ ਬੜੀ ਉੱਚੀ ਹੈ। ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦਹਾਂ ਦਿਸ ਪ੍ਰਗਟਾਇਆ। ਜੋ ਪ੍ਰਭ, ਪ੍ਰਭ ਦੇ ਭੱਬੇ ਨੂੰ ਸਿਹਾਰੀ ਲੱਗੀ ਹੈ ਜੀ। ਜਿਸ ਸੇਵਕ ਨੂੰ ਪ੍ਰਭੂ ਨੇ ਆਪਣੀ ਸੇਵਾ ਵਿੱਚ ਲਾ ਲਿਆ, ਨਾਨਕ ਸੋ ਸੇਵਕ ਦਹਾਂ ਦਿਸ ਪ੍ਰਗਟਾਇਆ। ਮਹਿਲਾ ਪੰਜਵਾਂ ਅੱਗੇ ਫਰਮਾਉਂਦੇ ਨੇ, ਉਹ ਸੇਵਕ ਤੇ ਦਹਾਂ ਦਿਸ਼ਾ ਵਿੱਚ ਨਾ ਪ੍ਰਗਟ ਹੋ ਜਾਂਦਾ ਹੈ, ਹਰ ਥਾਂ ਪ੍ਰਗਟ ਹੋ ਜਾਂਦਾ ਹੈ ਜੀ।